10 ਬਾਈ 20 ਦੀ ਆ।
ਰੋਟੀ ਵੀ ਲੈ ਲਓ ਇਹਦੇ ਵਿੱਚ।
1.5 ਟਨ ਦਾ ਮਤਲਬ ਕਿਆ ਹੁੰਦਾ?
1.5 ਟਨ ਦਾ ਮਤਲਬ ਉਹਨੇ 20 ਬਾਈ 20 ਦਾ।
ਕਿੰਨੇ ਏਰੀਆ ਕਵਰ ਕਰਨਾ ਉਹਨੇ?
12 ਬਾਈ 12।
10 ਬਾਈ 15, ਹਾਂ, 12 ਬਾਈ 15, 12 ਬਾਈ 12 ਚ ਬਹੁਤ ਵਧੀਆ ਕੂਲਿੰਗ ਕਰਦੇ ਆ, ਜਾਂ 12 ਬਾਈ 15 ਚ 1.5 ਟਨ ਜਿਹੜਾ ਮਰਜ਼ੀ ਹੋਵੇ,
ਕਿਹੜੇ ਕਰਦੇ ਸੀ ਇਹ? ਨਾ ਜਿਹੜਾ
ਹੁਣ ਉਰੇ ਕਿਹੜਾ ਲੱਗੂਗਾ?
ਜਿਹੜੀ ਕੰਪਨੀ ਦਾ ਰੂਲ ਆ ਹੈ ਉਹਦਾ ਚੀਜ਼ ਦੇ ਹਿਸਾਬ ਨਾਲ।
ਉਰੇ ਕਿਹੜਾ ਲੱਗੂਗਾ? ਉਰੇ ਕਿਹੜਾ ਲੱਗੂਗਾ?
ਪਰ ਰੇਟ ਕਿੰਨੀ ਇਮਿਊਨਿਟੀ ਭੈਣ, ਕਿੰਨੇ ਜਣੇ ਆਪਾਂ ਉਰੇ ਬਾਈ ਥੱਲੇ ਗੱਲ ਹੈ, ਜਿਹੜੀ ਗੱਲ ਜਾਇਜ਼ ਤਾਂ ਜਾਇਜ਼ ਆ ਯਾਰ।
ਨਾ ਨਾ ਜੱਸੀ, ਜਿਹੜੀ ਕੰਪਨੀ ਨਹੀਂ ਜੱਸੀ,
ਜਾਇਜ਼ ਹੀ, ਮੈਂ ਤੇਰੀ ਜਾਇਜ਼ ਹੀ ਗੱਲ
ਕਿੰਨੇ ਜਣੇ ਬੈਠਦੇ ਆਪਾਂ,
ਜੱਸੀ ਜੀ, ਜਿਹੜੀ
ਨਾ। ਉਹ ਕਿਹੜੀ, ਇਹ ਕਿਹੜੀ ਕੰਪਨੀ ਦਾ AC ਲੱਗਿਆ ਹੋਇਆ ਹੈ?
ਮੈਨ ਪਾਵਰ ਪਰ ਵੀ ਡਿਪੈਂਡ ਆ ਯਾਰ। ਲਾਇਡ ਦਾ ਕੁਆੜ ਕਰਕਟ
ਕੰਪਨੀ ਕਿਹੜੀ ਵਧੀਆ?
ਹੈ ਕੰਪਨੀ ਲਵਾਓ ਵੀਰੇ, ਜਿੱਦਾਂ ਲੱਗੇ ਜੇ ਆਪਣੀ ਦੁਕਾਨ ਚਲਾਉਣਾ ਤਾਂ ਲਓ ਹਿਤਾਚੀ ਟੈਕਨ ਹੈਵੀ ਡਿਊਟੀ ਆ।
BPL। ਉਹ ਆਉ ਕਿਹੜਾ ਲੱਗਿਆ ਹੋਇਆ?
ਉਹ ਕਿਤੇ ਹੈਵੀ ਡਿਊਟੀ ਥੋੜੀ ਆ ਯਾਰ, ਕਿੱਥੇ ਉਹਨੇ 50 ਦੇ ਟੈਂਪਰੇਚਰ ਚੱਲਣਾ
ਜੇ ਕੰਧ ਪਰ ਲਾਉਣਾ ਵੀ BPL ਦਾ ਲਾਉਣ ਯਾਰ।
ਨਾ ਨਾ, ਇਹ ਕੰਪਨੀ ਕਿਵੇਂ ਕਲੇਮ ਕਰੇ?
ਆਊਟਡੋਰ ਨੇ ਵੀ।
ਉੱਪਰ ਛੱਤ ਵੀ ਪਈ ਹੋਣੀ ਚਾਹੀਦੀ ਹੈ ਕਿ ਵੀ ਕੂਲਿੰਗ ਘਟਦੀ ਹੈ।
ਵੀਰੇ YouTube ਖੋਲ, YouTube ਖੋਲ, 50 ਦੇ ਟੈਂਪਰੇਚਰ ਦੀ ਕਿਹੜਾ ਚੱਲੂਗਾ ਨਾ ਦੇਖ।
ਕਿਹੜੀ YouTube?
50 ਦਾ ਤਾਂ ਹੁੰਦਾ ਹੀ ਨਹੀਂ,
ਆਪਣੇ 50 ਦਾ ਜਾਂਦਾ, 50 ਤਾਂ ਜਾਂਦਾ
ਜਾਂਦਾ ਹੀ ਹੈ
47
ਹੀ ਨਹੀਂ ਆਪਣੇ।
45 47 ਤੱਕ ਜਾਂਦਾ ਇਹਨੂੰ।
48 ਤੱਕ ਰਹਿੰਦਾ।
ਉਹ 20 ਦੇ ਉੱਪਰ ਦੀ ਹੱਥ ਪਈ ਹੋਈ ਹੈ, ਥੱਲੇ ਇੱਥੇ 50 ਡਿਗਰੀ ਅੰਦਰ ਤਾਪਮਾਨ ਕਿੱਥੇ ਹੈ?
ਉਹ ਘਵਾ ਦੇ ਕਰ ਵੀਰੇ, ਤੂੰ ਵੀਡੀਓਗ੍ਰਾਫਰ ਵਧੀਆ ਨਹੀਂ ਹੈਗਾ।
ਜਦ ਗਰਮ ਹੋ ਗਿਆ
ਉਹ ਕਿੱਥੇ ਵੀਰੇ, 36 37 ਡਿਗਰੀ ਦੇ ਉੱਪਰ ਨਹੀਂ ਜਾਂਦਾ ਹੁਣ ਅੰਦਰ ਟੈਂਪਰੇਚਰ।
ਅੰਦਰ ਦਾ ਨਹੀਂ ਕਹਿੰਦਾ, ਜਿਹੜਾ ਬਾਹਰ ਪਿਆ ਆਊਟਡੋਰ, ਆਊਟਡੋਰ ਹੈਵੀ ਡਿਊਟੀ ਹੁੰਦਾ। ਇਹ ਆ ਕਿਆ ਗੱਲਾਂ ਕਰੀ ਜਾਂਦਾ ਯਾਰ।
ਉਹ ਇੱਧਰ ਆ ਤੂੰ। ਹਾਂ, ਕਿਆ ਗੱਲਾਂ ਕਰੀ ਜਾਂਦਾ ਨਾ ਮਤਲਬ ਨਾ ਅੰਦਰ ਫਿਰ ਕੂਲਿੰਗ ਜੇ 36 ਡਿਗਰੀ ਹੈ ਤਾਂ ਉੱਪਰ ਕਿੰਨਾ, ਉੱਪਰ ਕਿੰਨੇ ਡਿਗਰੀ ਰਹੂਗਾ?
ਯਾਰ ਨਹੀਂ ਤਾਂ YouTube ਖੋਲ ਲੈ। ਪਹਿਲਾਂ ਮੇਰੀ ਗੱਲ ਸੁਣ,
ਹਾਂ,
ਪਾਣੀ ਮੈਂ ਨਾ ਨਾ ਲੱਗਿਆ ਤਾਂ ਬੋਲਣ।
ਕੀ ਹੋ ਗਿਆ? ਪਾਣੀ ਪਿਲਾਓ ਓਏ, ਪਾਣੀ ਪਿਲਾਓ। ਹਾਂ
ਪਾਣੀ ਦਾ ਟੈਂਕੀ 'ਚ ਪਾਣੀ ਹੁੰਦਾ, ਦੇਖੇ ਕਿਹੋ ਜਿਹਾ ਉੱਪਰ ਹੁੰਦਾ।
ਹਾਂ, ਟੈਂਕੀ 'ਚ ਪਾਣੀ
ਟੂਟੀ 'ਚ ਆਉਣਾ ਤਾਂ ਸਾਲੇ ਸੇਮ ਹੀ ਹੈ।
ਕਿਹੜੀ? ਜਿਹੜੀ ਪਿੰਡ ਲੱਗੀ ਹੁੰਦੀ ਹੈ ਜਿਹੜੀ, ਮੈਨੂੰ ਨਹੀਂ ਪਤਾ, ਜਿਹੜੀ ਸਾਡੇ ਪਿੰਡ ਟੈਂਕੀ ਹੈ ਉਹਦਾ ਪਾਣੀ ਬਹੁਤ ਠੰਡਾ ਹੁੰਦਾ, ਗਰਮੀਆਂ 'ਚ ਵੀ ਠੰਡਾ ਹੁੰਦਾ, ਸਿਆਲਾਂ 'ਚ ਗਰਮ ਹੁੰਦਾ।
ਜਿਹੜੀ ਥੱਲੇ ਟੂਟੀ ਖੋਲਣੀ ਤਾਂ ਸ਼ਾਮਾਂ 'ਚ ਪਾਣੀ ਤਾਂ ਗਰਮੇ ਆਉਂਦਾ। ਤੂੰ ਆਪਣੇ ਘਰ ਵਾਲੀ ਦੱਸ, ਘਰ ਵਾਲੀ ਦੱਸ, ਪਹਿਲਾਂ
ਉਹ ਪੱਥਰ ਦੀ ਹੈ ਟੈਂਕੀ ਦਾ।
ਹੈਂ, ਘਰੇ ਟੈਂਕੀ ਨਹੀਂ ਸਾਡੇ, ਦੂਆ ਹੀ ਪਾਣੀ ਰੱਖਿਆ ਜਾਂ ਸਮਰਸੀਬਲ ਮੋਟਰ।
ਘਰ ਵਾਲੀ ਦੱਸ ਜਿਹੜੀ ਟੈਂਕੀ ਆ ਹੈ ਨਹੀਂ। ਫਿਰ ਐਗਜ਼ਾਮਪਲ ਵੇਖ ਲੈ ਵੀਰੇ।
ਵੀਰੇ, ਕਿਆ ਉਹਦਾ ਹੱਲ ਆ?
ਹੁਣ ਟਾਈਮ
ਮੈਂ YouTube ਤੇ ਦੇਖ ਦੂਖ ਕੇ ਕਾਫੀ ਕੁਝ ਕਰਿਆ। ਜਿਵੇਂ ਹੁਣ ਆਪਾਂ ਨੇ ਸਟੇਟਸ ਪਾਇਆ ਹੋਇਆ ਜੀ ਆਹ, ਠੀਕ ਆ ਜੀ, ਇਹਦੇ ਵਿੱਚ ਨਾ ਕਈ ਨੰਬਰ ਇਹੋ ਜਿਹੇ ਆ ਵੀ ਉਹਨਾਂ ਦੇ ਉਹ ਹੋ ਜਾਂਦਾ। ਸਾਲੇ ਹੁਣ ਤਾਂ ਆ ਰਹੇ ਆ।
ਹੋ ਗਿਆ ਜੀ ਠੀਕ ਫਿਰ ਲੱਗਦਾ।
ਇਹ ਨਾ ਮਤਲਬ ਨੰਬਰ ਤੇ ਇਕੱਲੇ ਇਕੱਲੇ ਨੰਬਰ ਆ ਰਹੇ ਤੇ
ਤੂੰ ਬੰਦ ਕਰ ਇਹਨੂੰ।
ਨਹੀਂ, ਚੱਲ ਸੁਣਾ ਹੋਰ।
ਸੇਲ ਨਹੀਂ ਕਿੱਥੇ।
ਜਿਹੜੀ ਸੁਣਾਤੀ ਸੁਣਾਤੀ।
ਉਹ ਤੁਹਾਡੇ ਇਹਨੇ ਫੋਨ।